ਇਸ ਵਾਰ janmashtami ਨਾ 25 ਨਾ 27, 2 ਦਿਨ ਦੀ janmashtami ਨਹੀਂ ਹੈ। ਇਸ ਦਿਨ ਇੱਕੋ ਦਿਨ ਦੀ janmashtami ਹੈ, ਜੋ ਕਿ 26 ਤਰੀਕ ਨੂੰ ਪੈ ਰਹੀ ਹੈ। ਭਗਵਾਨ ਭੋਲੇਨਾਥ ਦੇ ਦਿਨ ਨੂੰ janmashtami ਵੈਸੇ ਹੀ ਬੜੀ ਸ਼ੁਭ ਮੰਨੀ ਜਾਂਦੀ ਹੈ। ਜਿਹੜਾ janmashtami ਦਾ ਵਰਤ ਰੱਖਦਾ ਹੈ, ਸਾਲ ਦੀ ਸਾਰੀ ਇਕਾਦਸ਼ੀ ਤੇ janmashtami ਦਾ ਇੱਕ ਵਰਤ ਉਹਨਾਂ ਨਾਲੋਂ ਜ਼ਿਆਦਾ ਪੁੰਨਦਾਇਕ ਹੈ। ਤਾਂ ਜਿਹੜਾ ਟਾਈਮ ਹੈ janmashtami ਦਾ, ਸਵੇਰੇ 3:55 ਤੋਂ ਸਟਾਰਟ ਹੋ ਕੇ 27 ਤਰੀਕ 2:58 ਤੱਕ ਰਹੇਗੀ ਇਹ। janmashtami ਦਾ ਜਿਹੜਾ ਵਰਤ ਹੈ, ਉਹ 'ਚ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ ਕਿ ਲੋਕੀ ਸਭ ਤੋਂ ਜ਼ਿਆਦਾ, ਹਰ ਇੱਕ ਨੂੰ, ਮੈਨੂੰ ਲੱਗਦਾ 100 'ਚੋਂ 90 ਲੋਕਾਂ ਨੂੰ ਚਾਹ ਦੀ ਆਦਤ ਹੈ, ਠੀਕ ਹੈ। ਇਹਦੇ ਵਿੱਚ ਦੁੱਧ ਦੀ ਚਾਹ ਵਰਜਿਤ ਹੈ। ਜਿਹੜਾ ਬੰਦਾ ਵਰਤ ਕਰਦਾ ਨਾ, ਉਹਨਾਂ ਨੂੰ ਤੁਲਸੀ ਦੀ ਮਾਲਾ 'ਤੇ ਓਮ ਨਮੋ ਭਗਵਤੇ ਵਾਸੁਦੇਵਾਏ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਇਸ ਵਾਰ ਇਹਨਾਂ ਦਾ 5251 ਜਨਮੋਤਸਵ ਮਨਾਇਆ ਜਾਏਗਾ, ਪ੍ਰਾਕਟਿਆ ਮਹੋਤਸਵ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਅੱਛਾ pandit ji, janmashtami ਜਿਹੜਾ ਮਨਾਇਆ ਜਾਂਦਾ, ਰਾਤ ਨੂੰ 12 ਵਜੇ ਮਨਾਇਆ ਜਾਂਦਾ। ਉਹ 12 ਵਜੇ ਤੋਂ ਪਹਿਲੇ ਵਾਲੇ ਦਿਨ janmashtami ਹੁੰਦੀ ਹੈ ਕਿ 12 ਵਜੇ ਤੋਂ ਬਾਅਦ ਜਿਹੜਾ ਜਨਮ ਹੁੰਦਾ, ਅਗਲੇ ਦਿਨ janmashtami ਹੁੰਦੀ ਹੈ?
ਇਹਨਾਂ ਦਾ ਜਨਮ ਰਾਤ ਨੂੰ ਜਿਹੜਾ 12 ਵਜੇ ਹੈ, ਇਸੇ ਲਈ ਗਏ ਰੋਹਿਣੀ ਨਕਸ਼ਤਰ ਦੇ ਦਿਨ। ਪਰ janmashtami ਦਾ ਵਰਤ ਦੀ ਇੱਕ ਹੋਰ ਬਹੁਤ ਖਾਸੀਅਤ ਹੈ। ਜਿਹੜੇ ਵੀ ਨਿਸੰਤਾਨ ਦੰਪਤੀ ਨੇ, ਜਿਨ੍ਹਾਂ ਨੂੰ ਬੱਚਿਆਂ ਸੰਬੰਧਿਤ ਕਸ਼ਟ ਹੈ, ਬੱਚੇ ਚਾਹ ਰਹੇ ਨੇ, ਉਹਨਾਂ ਲਈ ਸਾਲ ਦਾ ਸਭ ਤੋਂ ਵੱਡਾ ਵਰਤ ਹੈ janmashtami. 5-7 ਸਾਲਾਂ ਟ੍ਰੈਂਡ ਚੱਲ ਪਿਆ ਕੇਕ ਵਗੈਰਾ ਦਾ, ਠੀਕ ਹੈ। ਉਹ ਨਹੀਂ, ਇੱਧਰ ਕਿੱਧਰ ਤੁਸੀਂ ਜਾ ਰਹੇ ਹੋ? ਠੀਕ ਹੈ, ਭਗਵਾਨ ਨੂੰ ਮਾਖਣ ਮਿਸ਼ਰੀ ਦਾ ਭੋਗ ਲੱਗਦਾ, ਰਾਤੀ ਜਨਮ ਤੇ ਧਨੀਏ ਦਾ ਭੋਗ ਲੱਗਦਾ। ਮਾਖਣ ਮਿਸ਼ਰੀ ਦਾ ਭੋਗ ਲਾਓ, ਸਾਤਵਿਕ ਚੀਜ਼ਾਂ ਦਾ ਭੋਗ ਲਗਾਓ, ਫਲ ਫਰੂਟ ਲਗਾਓ। ਵੈਸੇ ਤਾਂ ਭਗਵਾਨ ਨੂੰ ਛੱਪਨ ਭੋਗ ਵੀ ਲੱਗਦਾ ਹੈ। ਪਹਿਲਾਂ ਨਾਲੋਂ ਹੁਣ ਮਾਰਕੀਟ 'ਚ ਝੂਲੇ ਝੂਲੇ ਹੋ ਗਏ।
ਝੂਲੇ, ਹਾਂ।
ਉਹ ਸਾਰਿਆਂ ਲਈ ਨਹੀਂ ਹੈ, ਉਹਨਾਂ ਲਈ ਖਾਸ ਹੈ ਕਿ ਜਿਹਨਾਂ ਵੀ ਸਭ ਕੁਝ ਠੀਕ ਹੈ, ਕਿ ਥੋੜਾ ਜ਼ਿੰਦਗੀ 'ਚ ਹੋਰ ਅੱਛਾ ਚਾਹੁੰਦੇ ਆ, ਉਹਨਾਂ ਨੂੰ ਕ੍ਰਿਸ਼ਨ ਜੀ ਨੂੰ ਝੂਲਾ ਚੜਾਉਣਾ ਚਾਹੀਦਾ ਹੈ। ਇਹਦਾ ਕਈ ਸੀ janmashtami ਐਸੀ ਚੀਜ਼ ਹੈ ਜੋ ਪਰਿਵਾਰ ਦੇ ਬੱਚਿਆਂ ਦੇ ਲਈ ਕਈ ਸਾਰੇ ਉਹਨਾਂ ਦੇ ਦੁਸ਼ਪ੍ਰਭਾਵ, ਕਈ ਸਾਰੀ ਨੈਗੇਟਿਵਿਟੀ ਦੂਰ ਕਰਦੀ ਹੈ।
ਜੈ ਸ਼੍ਰੀ ਰਾਧੇ, ਜੈ ਸ਼੍ਰੀ krishana. ਜਿਵੇਂ ਭਗਤੋ ਤੁਹਾਨੂੰ ਪਤਾ ਹੈ, janmashtami ਦਾ ਪਰਵ ਆ ਰਿਹਾ ਹੈ, ਤਾਂ janmashtami ਇਸ ਵਾਰ ਕਿਵੇਂ ਮਨਾਣੀ ਹੈ, ਕਿਵੇਂ ਲੱਡੂ ਗੋਪਾਲ ਨੂੰ ਮਨਾਉਣਾ ਹੈ, ਜਿਸ ਨੂੰ ਜਾਣਨ ਦੇ ਲਈ ਅੱਜ ਅਸੀਂ ਰੋਹਿਤ ਪਾਂਡੇ pandit ji ਕੋਲ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ। pandit ji, ਬਹੁਤ ਬਹੁਤ ਸਵਾਗਤ ਹੈ, ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ, ਜੈ ਸ਼੍ਰੀ krishana ਜੀ।
pandit ji, janmashtami ਆ ਗਈ ਹੈ ਇਸ ਸਾਲ ਦੀ, ਤੇ ਹੁਣ ਭਗਤਾਂ ਨੂੰ ਦੱਸੋ ਇਸ ਵਾਰ janmashtami ਕਿਵੇਂ ਮਨਾਉਣੀ ਹੈ?
ਦੇਖੋ, ਸਭ ਤੋਂ ਪਹਿਲੀ ਗੱਲ, ਇਸ ਵਾਰ janmashtami ਨਾ 25 ਨਾ 27, 2 ਦਿਨ ਦੀ janmashtami ਨਹੀਂ ਹੈ। ਇਸ ਦਿਨ ਇੱਕੋ ਦਿਨ ਦੀ janmashtami ਹੈ, ਜੋ ਕਿ 26 ਤਰੀਕ ਨੂੰ ਪੈ ਰਹੀ ਹੈ, ਸੋਮਵਾਰ ਵਾਲੇ ਦਿਨ। ਭਗਵਾਨ ਭੋਲੇਨਾਥ ਦੇ ਦਿਨ ਨੂੰ janmashtami ਵੈਸੇ ਹੀ ਬੜੀ ਸ਼ੁਭ ਮੰਨੀ ਜਾਂਦੀ ਹੈ। ਔਰ ਇਸ ਦਾ ਜਿਹੜਾ ਟਾਈਮ ਹੈ janmashtami ਦਾ, ਸਵੇਰੇ 3:55 ਤੋਂ ਸਟਾਰਟ ਹੋ ਕੇ 27 ਤਰੀਕ 2:58 ਤੱਕ ਰਹੇਗੀ ਇਹ। ਇਸ ਕਰਕੇ ਇਸ ਵਾਰ ਦੀ janmashtami ਬਹੁਤ ਜ਼ਿਆਦਾ ਖਾਸ। ਵੈਸੇ ਕ੍ਰਿਸ਼ਨ ਜੀ ਦਾ ਜਨਮ ਹਮੇਸ਼ਾ ਹੀ ਖਾਸ ਰਹਿੰਦਾ ਹੈ, ਜਨਮੋਤਸਵ ਹੈ। ਇਸ ਵਾਰ ਇਹਨਾਂ ਦਾ 5251 ਜਨਮੋਤਸਵ ਮਨਾਇਆ ਜਾਏਗਾ, ਪ੍ਰਾਕਟਿਆ ਮਹੋਤਸਵ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਜਿਵੇਂ pandit ji, ਪਿਛਲੀ ਵਾਰੀ 2 ਦਿਨ ਆਏ ਸੀਗੇ, 2 ਦਿਨ ਦਾ ਕੀ ਕਾਰਨ ਪੈ ਜਾਂਦਾ? ਇਸ ਵਾਰੀ ਤਾਂ ਚਲੋ ਇੱਕੋ ਦਿਨ ਹੈ।
ਦੇਖੋ, ਭਗਵਾਨ ਜਿਹੜੇ ਕ੍ਰਿਸ਼ਨ ਜੀ ਦਾ ਜਿਹੜਾ ਜਨਮ ਪ੍ਰਾਕਟਿਆ ਹੋਇਆ ਸੀ, ਉਹ ਮਥੁਰਾ ਦੇ ਵਿੱਚ ਕੰਸ ਦੇ ਕਾਰਾਗਾਰ 'ਚ ਹੋਇਆ ਸੀ। ਉਸ ਦਿਨ ਰੋਹਿਣੀ ਨਕਸ਼ਤਰ ਸੀ ਤੇ ਰਾਤ ਦੇ 12 ਵਜੇ ਸੀਗਾ। ਇਸ ਕਰਕੇ ਥੋੜਾ ਟਾਈਮ ਦਾ ਨਕਸ਼ਤਰ ਦਾ ਨਾ ਹਮੇਸ਼ਾ ਹੇਰ ਫੇਰ ਪੈ ਜਾਂਦਾ। ਇਸ ਕਰਕੇ ਕਦੀ ਦਿਨ ਨੂੰ ਆ ਜਾਂਦਾ ਹੈ, ਕਦੀ ਰਾਤ ਨੂੰ ਰੋਹਿਣੀ ਨਕਸ਼ਤਰ ਨਹੀਂ ਆਉਂਦਾ। ਇਸ ਕਰਕੇ ਇਹਦੇ ਕਰਕੇ ਕਈ ਕਈ ਵਾਰ ਹੋ ਜਾਂਦਾ, ਵੈਸੇ ਹਮੇਸ਼ਾ ਨਹੀਂ ਹੁੰਦਾ, ਪਰ ਉਦਿਆ ਤਿਥੀ ਦਾ ਮਾਨ ਰੱਖਦੇ ਹੋਏ ਇਸ ਵਾਰ 26 ਤਰੀਕ ਨੂੰ ਹੀ janmashtami ਹੈ।
ਅੱਛਾ pandit ji, janmashtami ਜਿਹੜਾ ਮਨਾਇਆ ਜਾਂਦਾ ਰਾਤ ਨੂੰ 12 ਵਜੇ ਮਨਾਇਆ ਜਾਂਦਾ ਹੈ, ਉਹ 12 ਵਜੇ ਤੋਂ ਪਹਿਲੇ ਵਾਲੇ ਦਿਨ janmashtami ਹੁੰਦੀ ਹੈ ਕਿ 12 ਵਜੇ ਤੋਂ ਬਾਅਦ ਜਿਹੜਾ ਜਨਮ ਹੁੰਦਾ ਅਗਲੇ ਦਿਨ janmashtami ਹੁੰਦੀ ਹੈ?
ਦੇਖੋ, ਇਹੀ ਤਾਂ ਸਭ ਤੋਂ ਜ਼ਿਆਦਾ ਕ੍ਰਿਸ਼ਨ ਜੀ ਨੂੰ ਛੱਲੀਆ ਕਿਹਾ ਗਿਆ ਹੈ, ਠੀਕ ਹੈ, ਕ੍ਰਿਸ਼ਨ ਜੀ ਨੂੰ ਰਸੀਆ ਕਿਹਾ ਗਿਆ ਹੈ। ਕ੍ਰਿਸ਼ਨ ਜੀ ਦੇ ਚੰਗੇ ਚੰਗੇ ਦਾ ਦਿਮਾਗ ਨੂੰ ਭੇਦ ਕਰ ਦਿੰਦੇ ਨੇ। ਇਹਨਾਂ ਦਾ ਜਨਮ ਰਾਤ ਨੂੰ ਜਿਹੜਾ 12 ਵਜੇ ਹੈ, ਇਸੇ ਲਈ ਕਿਹਾ ਰੋਹਿਣੀ ਨਕਸ਼ਤਰ ਦੇ ਦਿਨ। ਕਨਫਿਊਜ਼ਨ ਵਾਲੇ ਦੇਵਤਾ ਜਿਹਨੂੰ ਆਪਾਂ ਕਹਿੰਦੇ ਨੇ, ਜਿਹੜੇ ਰਾਸ ਰਚਦੇ ਨੇ, ਜਿਹੜੇ ਲੋਕਾਂ ਦੇ ਮਨ ਮੋਹ ਲੈਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਕੀ ਕਰ ਰਹੇ ਹਾਂ। ਇਸੇ ਕਰਕੇ ਰਾਤ ਦਾ 12 ਵਜੇ ਦਾ ਟਾਈਮ ਸਿਰਫ ਔਰ ਸਿਰਫ ਇੰਨੇ ਤੁਸੀਂ ਦੇਵਤਾ ਦੇਖ ਲਓ ਜਾਂ ਇੰਨੇ ਪਾਠ ਪੂਜਾ ਇੰਨੇ ਆਪਾਂ ਦੇਖਦੇ ਹਾਂ, ਪਰ ਕਿਸੇ ਦਾ ਨਹੀਂ, ਸਿਰਫ ਕ੍ਰਿਸ਼ਨ ਜੀ ਦਾ ਹੀ ਹੈ। ਇਸ ਕਰਕੇ ਰਾਤ ਦਾ ਜਨਮ ਇਹ ਸਿਰਫ ਕਨਫਿਊਜ਼ਨ ਪੈਦਾ ਕਰਨ ਲਈ ਹੈ, ਪਰ ਨਕਸ਼ਤਰ ਰੋਹਿਣੀ ਨਕਸ਼ਤਰ ਦੇ ਵਿੱਚ ਰਾਤੀ 12 ਵਜੇ ਜਨਮ ਹੋਇਆ ਸੀ ਭਗਵਾਨ ਦਾ।
ਅੱਛਾ, ਕ੍ਰਿਸ਼ਨ ਭਗਵਾਨ ਨੂੰ ਮਨਾਉਣ ਲਈ ਇਸ ਵਾਰ ਕੀ ਕਰਨਾ ਹੈ, ਕੀ ਵਿਧੀ ਵਿਧਾਨ ਹੋਣਗੇ?
ਦੇਖੋ, ਹਰ ਸਾਲ ਦੀ ਤਰ੍ਹਾਂ ਦੇਖੋ ਕ੍ਰਿਸ਼ਨ ਜੀ ਨੂੰ ਹਮੇਸ਼ਾ ਭੋਗ ਲੱਗਦਾ ਹੈ। ਜਿਹੜਾ janmashtami ਦਾ ਵਰਤ ਰੱਖਦਾ ਹੈ, ਬਹੁਤ ਤੁਹਾਡੇ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ, ਜਿਹੜਾ janmashtami ਦਾ ਵਰਤ ਰੱਖਦਾ ਹੈ ਉਹਨੂੰ ਕਹਿੰਦੇ ਸਾਲ ਦੀ ਇਕਾਦਸ਼ੀ ਜਿੰਨੀ ਰੱਖੀ ਹੋਏ, ਵੈਸੇ ਇਹ 'ਚ ਕਈ ਗੁਣਾ ਗਿਆ, ਪਰ ਫਿਰ ਵੀ ਮੈਂ ਘੱਟ ਦੱਸ ਦੇ, ਸਾਲ ਦੀ ਸਾਰੀ ਇਕਾਦਸ਼ੀ ਤੇ janmashtami ਦਾ ਇੱਕ ਵਰਤ ਉਹਨਾਂ ਨਾਲੋਂ ਜ਼ਿਆਦਾ ਪੁੰਨਦਾਇਕ ਹੈ। ਲੋਕੀ ਨਾ ਸਭ ਤੋਂ ਜ਼ਿਆਦਾ ਗਲਤੀ ਕਰਦੇ ਵਰਤ ਰੱਖਣ ਦੇ ਵਿੱਚ। janmashtami ਦਾ ਜਿਹੜਾ ਵਰਤ ਹੈ ਉਹ 'ਚ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ ਕਿ ਲੋਕੀ ਸਭ ਤੋਂ ਜ਼ਿਆਦਾ ਹਰ ਇੱਕ ਨੂੰ, ਮੈਨੂੰ ਲੱਗਦਾ 100 'ਚੋਂ 90 ਲੋਕਾਂ ਨੂੰ ਚਾਹ ਦੀ ਆਦਤ ਹੈ, ਠੀਕ ਹੈ। ਇਹਦੇ ਵਿੱਚ ਦੁੱਧ ਦੀ ਚਾਹ ਵਰਜਿਤ ਹੈ। ਬਲੈਕ ਟੀ ਲੈ ਲਓ, ਜਿਹਨੂੰ ਹੋਰ ਫਲ ਫਰੂਟ ਲੈ ਲਓ, ਅਨਾਜ ਲੈ ਲਓ, ਪਰ ਫਲਾਹਾਰ ਵਾਲਾ ਹੀ ਵਰਤ ਰੱਖਣਾ ਹੈ। ਉਦਯਾਪਨ ਕਰਨਾ ਬੜੇ ਬੜੇ ਕੇਸ ਆ ਰਹੇ ਜਿਹਦੇ ਮਾਧਿਅਮ ਸੇ ਆ ਰਹੇ, ਲੋਕੀ ਕਹਿੰਦੇ ਸੀ 12 ਵਜੇ ਤੋਂ ਬਾਅਦ ਬਈ ਹੁਣ ਤਾਂ ਜਨਮ ਹੋ ਗਿਆ, ਹੁਣ ਅਸੀਂ ਪਾਰਟੀ ਕਰਦੇ ਹਾਂ ਜਾਂ ਖਾਣਾ ਪੀਣਾ ਖਾ ਲੈਂਦੇ ਆਪਾਂ, ਖਾ ਸਕਦੇ ਨੇ, ਪਰ ਜਿਹੜਾ ਮਾਨ ਹੈ ਨਾ ਇਹ ਉਦਿਆ ਤਿਥੀ ਦਾ ਹੈ, ਭਗਵਾਨ ਦੇ ਜਨਮ ਦਾ।
ਖਾਣਾ ਪੀਣਾ ਖਾ ਲੈਂਦੇ।
ਤੁਸੀਂ ਭੋਗ ਖਾ ਸਕਦੇ, ਜਿਹੜਾ ਉਹਨਾਂ ਨੂੰ ਭੋਗ ਲਗਾਓਗੇ। ਲੋਕੀ ਅਲੱਗ-ਅਲੱਗ ਭੋਗ ਲਗਾਉਂਦੇ, ਹੁਣ ਅੱਜ ਕੱਲ੍ਹ 5-7 ਸਾਲਾਂ ਟ੍ਰੈਂਡ ਚੱਲ ਪਿਆ ਕੇਕ ਵਗੈਰਾ ਦਾ, ਠੀਕ ਹੈ। ਹੁਣ ਨਹੀਂ, ਇੱਧਰ ਕਿੱਧਰ ਤੁਸੀਂ ਜਾ ਰਹੇ ਹੋ, ਠੀਕ ਹੈ। ਭਗਵਾਨ ਨੂੰ ਮਾਖਣ ਮਿਸ਼ਰੀ ਦਾ ਭੋਗ ਲੱਗਦਾ, ਰਾਤੀ ਜਨਮ ਸੇ ਧਨੀਏ ਦਾ ਭੋਗ ਲੱਗਦਾ। ਤੁਸੀਂ ਆ ਕੇ ਉਹਦੇ ਅੱਜ ਤੁਸੀਂ ਰੀਲ ਚਲਾਈ ਕਿੰਨੀ ਵਾਇਰਲ ਹੋ ਰੱਖੀ ਕਿ ਇੰਨੇ ਬੜੀ ਬੇਕਰੀ ਔਰ ਅੰਡਿਆਂ ਵਾਲੀ ਕੇਕ ਚੱਲ ਰਹੇ ਨੇ, ਇਹੀ ਭੋਗ ਲੱਗਣਾ ਹੈ ਭਗਵਾਨ ਨੂੰ।
ਜਿਹੜਾ ਕੇਕ ਅਸੀਂ ਲੈ ਕੇ, ਹੁਣ ਤੁਸੀਂ ਗੱਲ ਕੀਤੀ ਕੇਕ ਜਿਹੜਾ ਲੈ ਕੇ ਜਾ ਰਹੇ ਹਾਂ ਵੀ ਉਹਦੇ 'ਚ ਕਹਿੰਦੇ ਅੰਡੇ ਮਿਕਸ ਹੁੰਦੇ ਵੀ ਕਈ ਕੇਕਾਂ 'ਚ, ਤੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਕਿਹਦੇ 'ਚ ਮਿਕਸ ਹੈਗੇ ਨੇ ਜਾਂ ਕਿਹਦੇ 'ਚ ਨਹੀਂ ਹੈਗੇ, ਤੇ ਆਪਾਂ ਕਾन्ਹਾ ਜੀ ਨੂੰ ਕੀ ਖਵਾ ਰਹੇ ਹਾਂ, ਕਾਹਦਾ ਭੋਗ ਲਵਾ ਰਹੇ ਹਾਂ ਫਿਰ?
ਦੇਖੋ, ਵੈਸੇ ਵੀ ਇਹ ਆਪਣੇ ਸ਼ਾਸਤਰ ਸੰਮਤ ਹੈ ਹੀ ਨਹੀਂ, ਇਹ ਆਪਣੇ ਖੁਸ਼ੀ ਲਈ ਲੋਕੀ ਕਹਿੰਦੇ ਮਿਠਾਈ ਦਾ ਭੋਗ ਲਗਾਓ, ਠੀਕ ਹੈ ਕਿ ਨਹੀਂ। ਸਭ ਤੋਂ ਜ਼ਿਆਦਾ ਬਾਰ-ਬਾਰ ਇੱਕ ਹੋ ਜਾਂਦਾ, ਉਹ ਬਾਅਦ ਵਿੱਚ ਬੱਚਾ ਪੈਦਾ ਹੋਇਆ ਤੁਸੀਂ ਉਹਨਾਂ ਨੂੰ ਕੇਕਾਂ ਕੱਟਣ ਲੱਗ, ਉਹ ਤਾਂ ਆਪਣੀ ਸੁਵਿਧਾ ਲਈ ਤੁਸੀਂ ਬਣਾ ਰਹੇ ਹੋ ਕਿ ਚੱਲ ਅਸੀਂ ਫੰਕਸ਼ਨ ਕਰਨਾ। ਨਹੀਂ, ਮਾਖਣ ਮਿਸ਼ਰੀ ਦਾ ਭੋਗ ਲਾਓ, ਸਾਤਵਿਕ ਚੀਜ਼ਾਂ ਦਾ ਭੋਗ ਲਗਾਓ, ਫਲ ਫਰੂਟ ਲਗਾਓ। ਵੈਸੇ ਤਾਂ ਭਗਵਾਨ ਨੂੰ ਛੱਪਨ ਭੋਗ ਵੀ ਲੱਗਦਾ ਹੈ, ਹਜੇ ਨਹੀਂ ਜਨਮ ਉਤਸਵ ਤੇ ਉਹਨੇ ਬੱਚੇ ਨੂੰ ਥੋੜ੍ਹੀ ਖਾਣ ਲੱਗ ਜਾਣਾ, ਉਹ ਤਾਂ ਇੱਕ ਸਨਮਾਨ ਦੀ ਨਿਸ਼ਾਨੀ ਹੈ। ਆਪਾਂ ਵੀ ਬਰਥਡੇ ਕਰਦੇ, ਚਲੋ ਸ਼ੁਭ ਲਈ ਮਾਖਣ ਮਿਸ਼ਰੀ, ਆਪਣਾ ਧਨੀਏ ਦਾ ਪ੍ਰਸ਼ਾਦ ਇਹ ਜ਼ਰੂਰ ਲਗਾਓ, ਫਲ ਫਰੂਟ। ਤੇ ਉਸ ਦਿਨ ਵਰਤ ਦੇ ਜਿਹੜਾ ਬੰਦਾ ਵਰਤ ਕਰਦਾ ਨਾ, ਉਹਨਾਂ ਨੂੰ ਤੁਲਸੀ ਦੀ ਮਾਲਾ 'ਤੇ ਓਮ ਨਮੋ ਭਗਵਤੇ ਵਾਸੁਦੇਵਾਏ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਪਰ janmashtami ਦਾ ਵਰਤ ਦੀ ਇੱਕ ਹੋਰ ਬਹੁਤ ਖਾਸੀਅਤ ਹੈ।
ਜਿਹੜੇ ਵੀ ਨਿਸੰਤਾਨ ਦੰਪਤੀ ਨੇ, ਜਿਨ੍ਹਾਂ ਨੂੰ ਬੱਚਿਆਂ ਸੰਬੰਧਿਤ ਕਸ਼ਟ ਹੈ, ਬੱਚੇ ਚਾਹ ਰਹੇ ਨੇ, ਉਹਨਾਂ ਲਈ ਸਾਲ ਦਾ ਸਭ ਤੋਂ ਵੱਡਾ ਵਰਤ ਹੈ janmashtami. ਕਹਿੰਦੇ ਉਹਨਾਂ ਦੇ ਘਰੇ ਕ੍ਰਿਸ਼ਨ ਜੀ ਵਰਗਾ ਪੁੱਤਰ ਪੈਦਾ ਹੁੰਦਾ ਹੈ ਜਿਹੜਾ janmashtami ਦਾ ਵਰਤ ਰੱਖਦਾ। ਦੇਖੋ, ਉਹਨਾਂ ਦੇ ਮੈਡੀਕਲ ਕੰਡੀਸ਼ਨਸ ਹੋਰ ਹੋ ਸਕਦੀਆਂ ਨੇ, ਪਰਮਾਤਮਾ ਵੱਲੋਂ ਉਹਨਾਂ ਨੂੰ ਕੋਈ ਰੋਕ ਹੋ ਸਕਦੀ ਹੈ, ਪਰ ਇੱਕ ਬਹੁਤ ਅੱਛਾ ਉਪਾਅ ਹੈ ਕਿ janmashtami ਦੇ ਦਿਨ ਤੁਸੀਂ ਸੰਤਾਨ ਗੋਪਾਲ ਮੰਤਰ, ਜੋ ਕਿ ਹੈ ਓਮ ਦੇਵਕੀ ਸੁਤ ਗੋਵਿੰਦਮ ਵਾਸੁਦੇਵ ਜਗਤਪਤੇ ਦੇਹੀ ਮੈਂ ਤਨਯਮ ਕ੍ਰਿਸ਼ਨ ਤਵਾਮ ਹਮ ਸ਼ਰਣਮ ਗਤਾ, ਇਹਦੀ ਦੇਖੋ ਅਣਗਿਣਤ ਮਾਲਾ ਤੁਲਸੀ ਦੇ ਮਾਲਾ ਨਾਲ ਤੁਸੀਂ ਇਹਨੂੰ ਸਾਰਾ ਦਿਨ ਕਰ। ਵੈਸੇ ਤਾਂ 1.25 ਲੱਖ ਜਾਪ ਦਾ ਮਹੱਤਵ ਹੈ, ਪਰ ਉਹ janmashtami ਵਾਲੇ ਦਿਨ ਤੁਹਾਡੀ ਇੱਕ ਇੱਕ ਮਾਲਾ ਵੀ, ਇੱਕ ਇੱਕ ਮੰਤਰ ਵੀ ਕਹਿੰਦੇ 1.25 ਲੱਖ ਦੇ ਬਰਾਬਰ ਹੁੰਦਾ ਹੈ। ਇਸ ਕਰਕੇ ਵੱਧ ਤੋਂ ਵੱਧ ਇਹ ਮੰਤਰ ਦਾ ਜਾਪ ਕਰੋ ਔਰ ਪ੍ਰਭੂ ਦੇ ਸ਼ਰਨ 'ਚ ਜਾਓ ਕਿ ਪ੍ਰਭੂ ਆਪਣੇ ਵਰਗਾ ਪੁੱਤਰ ਸਾਡੇ ਘਰੇ ਦਿਓ।
ਜਿਵੇਂ ਅੱਜ ਕੱਲ੍ਹ ਲੋਕ ਕੰਮਾਂ ਕਾਰਾਂ ਤੇ ਰੁੱਝੇ ਹੋਏ ਨੇ ਵੀ ਉਹਨਾਂ ਕੋਲ ਟਾਈਮ ਨਹੀਂ ਹੈਗਾ, ਵਿਧੀ ਵਿਧਾਨ ਭੁੱਲਦੇ ਜਾ ਰਹੇ ਨੇ, ਤਾਂ ਸਹੀ ਵਿਧੀ ਕੀ ਹੈ? ਕਿਵੇਂ ਪੂਜਾ ਸ਼ੁਰੂ ਕਰਨੀ ਹੈ, ਕੀ ਕੀ ਚੜਾਉਣਾ ਉਹਨਾਂ ਨੂੰ, ਕਿਵੇਂ ਉਹਨਾਂ ਨੂੰ ਮਨਾਉਣਾ ਹੈ ਤੇ ਕੀ ਅਸੀਂ ਇਦਾਂ ਦਾ ਕੁਝ ਕਰਾਂਗੇ ਜਿਹਦੇ ਨਾਲ ਉਹ ਨਾਰਾਜ਼ ਵੀ ਹੋ ਸਕਦੇ ਨੇ?
ਦੇਖੋ, ਇਹ ਬਹੁਤ ਅੱਛਾ ਸਵਾਲ ਹੈ। ਲੋਕਾਂ ਨੂੰ ਨਾ ਅੱਜ ਭਾਗ ਦੌੜ ਦੀ ਬੜੀ ਜ਼ਿੰਦਗੀ 'ਚ ਸਮਝ ਨਹੀਂ ਆ ਰਿਹਾ ਕਿ ਅਸੀਂ ਕਰਨਾ ਕੀ। ਉਹ ਬੜੇ ਸਾਰੇ ਨਾ ਪੱਛਮੀ ਸੱਭਿਅਤਾ ਵੱਲ ਭੱਜੇ ਜਾ ਰਹੇ ਨੇ। ਦੇਖੋ, ਭਗਵਾਨ ਦਾ ਜਿਹੜਾ ਪ੍ਰਾਕਟਿਆ ਦਿਵਸ ਹੈ, janmashtami ਦੇ ਸਰਕਾਰੀ ਛੁੱਟੀ ਵੀ ਹੈ, ਕੋਈ ਬੜਾ ਭੱਜ ਨੱਠ ਨਹੀਂ, ਆਪਣੇ ਫੰਕਸ਼ਨ ਕਰਦੇ, ਜੋ ਵੀ ਲੋਕ ਕੀਰਤਨ ਭਜਨ ਕਰਦੇ ਨੇ। ਭਗਵਾਨ ਦਾ ਜਿਹੜਾ ਸ਼ਿੰਗਾਰ, ਜਿਹੜਾ ਆਪਾਂ ਉਤਸਵ ਮਨਾਉਂਦੇ, ਜਿਹੜੇ ਜਿਨ੍ਹਾਂ ਦੇ ਘਰੇ ਵੀ ਲੱਡੂ ਗੋਪਾਲ ਰੱਖੇ, ਜਿਹੜੇ ਜਾਂ ਤਾਂ ਲੈ ਕੇ ਆਉਂਦੇ ਨੇ ਜਾਂ ਸਿਰਫ janmashtami ਦੇ ਦਿਨ ਪੂਜਾ ਕਰਦੇ, ਉਹਨਾਂ ਨੂੰ ਚਾਹੀਦਾ ਨਹਾ ਧੋ ਕੇ ਸਾਫ਼ ਵਸਤਰ ਪਹਿਨਣ, ਠੀਕ ਹੈ ਕਿ ਭਗਵਾਨ ਨੂੰ ਪੀਤਾੰਬਰੀ, ਪੀਲਾ ਵਸਤਰ ਬਹੁਤ ਪ੍ਰਿਯ ਹੈ, ਠੀਕ ਹੈ ਕਿ ਨਹੀਂ? ਤੁਲਸੀ ਦਲ ਦਾ ਭੋਗ ਤੋਂ ਲਗਾਇਆ ਕੋਈ ਵੀ ਅਰਪਣ ਭਗਵਾਨ ਕ੍ਰਿਸ਼ਨ ਬਿਨਾਂ ਤੁਲਸੀ ਦਲ ਤੇ ਕੋਈ ਭੋਗ ਲੱਗਦਾ ਹੀ ਨਹੀਂ ਹੈਗਾ। ਪੂਰੇ ਸ਼ਾਇਦ ਜਿਹੜੇ ਕ੍ਰਿਸ਼ਨ ਜੀ ਰੱਖੇ ਨੇ, ਗੋਪਾਲ ਜੀ ਰੱਖੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ। ਸ਼ਾਲੀਗ੍ਰਾਮ ਜੀ ਰੱਖੇ ਜਾਂਦੇ ਨੇ, ਸ਼ੰਖ ਰੱਖੇ ਜਾਂਦਾ ਹੈ ਕਿ ਜਦੋਂ ਰਾਤੀ 12 ਵਜੇ ਉਹਨਾਂ ਦਾ ਪ੍ਰਾਕਟਿਆ ਹੁੰਦਾ ਹੈ, ਉਸ ਤੋਂ ਬਾਅਦ ਸ਼ੰਖ ਵਜਾ ਕੇ ਪਹਿਲਾਂ ਉਦਘੋਸ਼ ਕੀਤਾ ਜਾਂਦਾ ਹੈ, ਠੀਕ ਹੈ ਕਿ ਇਹ ਬਹੁਤ ਛੋਟੀ ਚੀਜ਼ ਹੈ। ਲੋਕੀ ਅੱਜ ਕੱਲ੍ਹ ਉਹਨੂੰ ਫੈਸ਼ਨ ਲੈ ਲਿਆ। ਹੁਣ ਅਸੀਂ ਤਾਂ ਲੋਕੀ ਉਪਾਅ ਦੱਸਦੇ ਨੇ ਕਿ pandit ji ਅੱਜ ਤੱਕ ਕੁਝ ਦੱਸੋ ਕਿ ਘਰੇ ਪਰਿਵਾਰ ਸਾਡੇ ਕਸ਼ਟ ਚੱਲਦਾ ਰਹਿੰਦਾ, ਪਰ ਥੋੜ੍ਹਾ ਜਿਹਾ ਛੋਟੇ ਮੋਟੇ ਕੁਝ ਐਸਾ ਉਪਾਅ ਨਾਲ ਫਲ ਆ ਜਾਏ, ਤਾਂ ਇਸ ਕਰਕੇ ਅਸੀਂ ਝੂਲੇ ਲਗਾਉਣ ਸ਼ੁਰੂ ਕਰਦੇ। ਹੁਣ ਤੁਸੀਂ ਦੇਖੋ, ਪਹਿਲਾਂ ਨਾਲੋਂ ਹੁਣ ਮਾਰਕੀਟ 'ਚ ਝੂਲੇ ਹੀ ਝੂਲੇ ਹੋ ਗਏ।
ਝੂਲੇ, ਹਾਂ।
ਉਹ ਸਾਰਿਆਂ ਲਈ ਨਹੀਂ ਹੈ, ਉਹਨਾਂ ਲਈ ਖਾਸ ਹੈ ਕਿ ਜਿਹਨਾਂ ਵਿੱਚ ਸਭ ਕੁਝ ਠੀਕ ਹੈ, ਕਿ ਥੋੜ੍ਹਾ ਜ਼ਿੰਦਗੀ 'ਚ ਹੋਰ ਅੱਛਾ ਚਾਹੁੰਦੇ ਆ, ਉਹਨਾਂ ਨੂੰ ਕ੍ਰਿਸ਼ਨ ਜੀ ਨੂੰ ਝੂਲਾ ਚੜਾਉਣਾ ਚਾਹੀਦਾ ਹੈ। ਬੰਦਾ ਕਹਿੰਦਾ ਕਿ ਜਿਹੜੇ ਸੰਤਾਨ ਦੇ, ਜਦੋਂ ਮੈਂ ਦੱਸਿਆ ਸੰਤਾਨ ਵਗੈਰਾ ਦੀ ਦਿੱਕਤ ਹੈ, ਆਪਣਾ ਫੀਮੇਲਸ ਬੱਚਿਆਂ ਨੂੰ ਥੋੜ੍ਹਾ ਬਹੁਤ ਜਿੱਦੀਪਨ ਦੀ ਦਿੱਕਤ ਹੈ, ਗੱਲ ਨਹੀਂ ਸਮਝਦੇ, ਉਹਨਾਂ ਨੂੰ ਮੋਰ ਦਾ ਪੰਖ ਚੜਾਉਣਾ ਚਾਹੀਦਾ ਹੈ। ਬੱਚੇ ਜਿਹੜੇ ਬਹੁਤ ਜ਼ਿਆਦਾ ਐਗਰੈਸਿਵ ਹੋ ਗਏ ਨੇ, ਬਦਤਮੀਜ਼ ਹੋ ਗਏ ਨੇ ਜਿਹਨੂੰ ਕਹਿੰਦੇ, ਉਹਨਾਂ ਨੂੰ ਚਾਹੀਦਾ, ਉਹਨਾਂ ਦੇ ਮਾਤਾ ਪਿਤਾ ਨੂੰ ਚਾਹੀਦਾ ਕਿ ਬਾਂਸੁਰੀ ਕ੍ਰਿਸ਼ਨ ਜੀ ਨੂੰ ਚੜਾਉਣ, ਉਹਦੇ ਨਾਲ ਬਹੁਤ ਫਰਕ ਪਏਗਾ। ਇਹਦਾ ਕਈ ਸੀ janmashtami ਐਸੀ ਚੀਜ਼ ਹੈ ਜੋ ਪਰਿਵਾਰ ਦੇ ਬੱਚਿਆਂ ਦੇ ਲਈ ਕਈ ਸਾਰੇ ਉਹਨਾਂ ਦੇ ਦੁਸ਼ਪ੍ਰਭਾਵ, ਕਈ ਸਾਰੀ ਨੈਗੇਟਿਵਿਟੀ ਦੂਰ ਕਰਦੀ ਹੈ।
ਅੱਛਾ, ਜਿਵੇਂ ਕਈ ਲੋਕ ਜਿਹੜੇ ਨੇ, ਕਈ ਭਗਤ ਜਿਹੜੇ ਨੇ, ਉਹਨਾਂ ਨੇ ਪਹਿਲੀ ਵਾਰੀ ਲੱਡੂ ਗੋਪਾਲ ਜੀ ਨੂੰ ਘਰੇ ਲਿਆਉਣਾ, ਤਾਂ ਉਹਦੀ ਵੀ ਕੋਈ ਵਿਧੀ ਹੈ?
ਦੇਖੋ, ਰਾਤ ਜਦੋਂ ਭਗਵਾਨ ਦਾ ਪ੍ਰਾਕਟਿਆ ਹੁੰਦਾ, ਸਭ ਤੋਂ ਪਹਿਲਾਂ ਨਾ ਲੱਡੂ ਗੋਪਾਲ ਨੂੰ ਪੰਚਾਮ੍ਰਿਤ ਨਾਲ ਇਸ਼ਨਾਨ ਕਰਾਇਆ ਜਾਂਦਾ ਹੈ, ਠੀਕ ਹੈ ਕਿ ਨਹੀਂ? ਦੁੱਧ, ਦਹੀਂ, ਸ਼ਹਿਦ, ਗੰਗਾ ਜਲ ਨਾਲ। ਗੰਗਾ ਜਲ ਤਾਂ ਪ੍ਰਭੂ ਦੇ ਚਰਨਾਂ ਤੋਂ ਹੀ ਨਿਕਲਿਆ ਹੈ, ਠੀਕ ਹੈ। ਉਹਦਾ ਇਸ਼ਨਾਨ ਕਰਾ ਕੇ ਉਹਨਾਂ ਨੂੰ ਨਵੇਂ ਵਸਤਰ ਪਵਾਏ ਜਾਂਦੇ ਨੇ।
ਮਤਲਬ ਪਰਿਵਾਰ ਦੇ ਸਦੱਸਿਆ ਵਾਂਗੂ ਰੱਖੇ ਜਾਂਦੇ ਨੇ।
ਕਿਵੇਂ ਸਾਂਭ ਸੰਭਾਲ ਕਰਨੀ?
ਹਾਂ, ਉਹਨਾਂ ਰੱਖੇ ਜਾਂਦੇ ਨੇ। ਉਹਨਾਂ ਨੂੰ ਇੱਤਰ ਬੜਾ ਪ੍ਰਿਯ ਹੈ, ਪਰਫਿਊਮ ਵਗੈਰਾ, ਸੈਂਟ ਵਗੈਰਾ, ਇੱਤਰ ਬੜਾ ਪ੍ਰਿਯ ਹੈ ਉਹਨਾਂ ਨੂੰ, ਇੱਤਰ ਵਗੈਰਾ ਚੜਾਇਆ ਜਾਂਦਾ ਹੈ। ਘਰ ਦੇ ਵਿੱਚ ਬਹੁਤ ਅਲੱਗ ਹੀ ਖੁਸ਼ੀਆਂ ਦਾ, ਜਿਨ੍ਹਾਂ ਜਿਨ੍ਹਾਂ ਦੇ ਘਰੇ ਲੱਡੂ ਗੋਪਾਲ, ਜਿਹੜੇ ਜਿਹੜੇ ਸੇਵਾ ਕਰਦੇ, ਮੇਰੀ ਨਜ਼ਰ 'ਚ ਐਸਾ ਕੋਈ ਕੇਸ ਨਹੀਂ ਹੈ ਕਿ ਜਿਨ੍ਹਾਂ ਨੂੰ ਕੋਈ ਵੀ ਬਹੁਤ ਬੜੀ ਮੇਜਰ ਪਰੇਸ਼ਾਨੀ ਆਈ ਹੋਵੇ। ਜ਼ਿੰਦਗੀ ਹੈ, ਸਰਦੀ ਜ਼ੁਕਾਮ ਬੁਖਾਰ ਕੁਛ ਨਾ ਕੁਛ ਤਾਂ ਲੱਗਿਆ ਹੀ ਰਹਿਣਾ, ਪਰ ਇੱਕ ਲਾਈਫ ਅੱਛੇ ਤਰੀਕੇ ਨਾਲ ਚੱਲਣ 'ਚ ਉਹ 'ਚ janmashtami ਬਹੁਤ ਮਦਦ ਕਰਦੀ ਹੈ।
ਇਸ ਵਾਰ ਭਗਤਾਂ ਨੂੰ ਕੀ ਕੀ ਲਾਭ ਹੋਣ ਵਾਲੇ ਨੇ ਜਨਮਅਸ਼ਟਮੀ ਨੂੰ, ਜੇ ਉਹ ਵਰਤ ਰੱਖਦੇ ਨੇ ਜਾਂ ਫਿਰ ਜੇ ਪੁਆਇੰਟਾਂ ਦੀ ਗੱਲ ਕਰੀਏ, ਪੁਆਇੰਟਾਂ ਕੀ ਕੀ ਲਾਭ ਹੋ ਸਕਦੇ ਨੇ?
ਦੇਖੋ, ਸਿੱਧਾ ਹੀ ਦੱਸਿਆ ਕਿ ਇਸ ਵਾਰ ਭਗਵਾਨ ਦਾ 52 51 5251 ਜਨਮ ਦਿਨ ਹੈ। 52 51 ਵੈਸੇ ਹੀ ਆਪਣੇ ਆਪ 'ਚ ਬੜਾ ਸ਼ੁਭ ਨੰਬਰ ਹੈ। ਅਗਲੇ ਸਾਲ ਉਹਨਾਂ ਦਾ 52 52 ਜਨਮੋਤਸਵ ਹੈ, ਪ੍ਰਾਕਟਯ ਮਹੋਤਸਵ ਐਕਚੁਅਲੀ ਕਿਹਾ ਜਾਂਦਾ ਹੈ। ਭਗਵਾਨ ਦਾ ਜਨਮ ਨਹੀਂ ਹੁੰਦਾ, ਉਹਨਾਂ ਦਾ ਪ੍ਰਗਟ ਹੁੰਦੇ ਨੇ। ਜਿਹੜੇ ਤੁਸੀਂ ਪੁਆਇੰਟਾਂ ਦੀ ਗੱਲ ਕਰੋ, ਭਗਵਾਨ ਦਾ ਜਿਹੜਾ ਪ੍ਰਗਟ ਹੈ ਉਹ ਆਪਣੇ ਆਪ 'ਚ ਹੀ ਖਾਸ ਹੈ, ਉਹਦੇ 'ਚ ਕੋਈ ਸਪੈਸ਼ਲਾਈਜੇਸ਼ਨ ਨਹੀਂ ਹੈ ਕਿ ਇਹ 'ਚ। ਪਰ ਇਸ ਦਿਨ ਜਿੱਦਾਂ ਦੱਸਿਆ ਕਿ ਸੋਮਵਾਰ ਵਾਲੇ ਦਿਨ ਹੋ ਰਹੇ ਨੇ, ਦਿਨ ਇੱਕ ਕੋਈ ਨਾ ਡੇਟ ਦਾ ਕੋਈ ਦਿੱਕਤ ਨਹੀਂ ਹੈ, ਬਿਲਕੁਲ ਸਹੀ ਟਾਈਮ ਤੇ ਜਿਹੜਾ ਨਕਸ਼ਤਰ ਦਾ ਟਾਈਮ ਹੈ, ਰੋਹਿਣੀ ਨਕਸ਼ਤਰ, ਉਹ ਬਹੁਤ ਸਹੀ ਟਾਈਮ ਦੇ ਵਿੱਚ ਹੋ ਰਹੇ। ਇਸ ਦੇ ਵਿੱਚ ਖਾਸ ਇਹ ਕਿ ਜਿੰਨਾ ਅੱਛਾ ਸਮਾਂ ਆਪਾਂ ਨੂੰ ਮਿਲਿਆ ਹੈ ਨਾ, ਉਹਦਾ ਆਪਾਂ ਵੱਧ ਤੋਂ ਵੱਧ ਫਾਇਦਾ ਲੈ ਲਈਏ। ਉਸ ਦਿਨ ਜਿੰਨੇ ਵੀ ਜਾਤਕ ਸੁਣ ਰਹੇ ਨੇ, ਜਿਹੜੇ ਵੀ ਕਰ ਸਕਦੇ ਨੇ, ਜਿਨ੍ਹਾਂ ਨੂੰ ਕੋਈ ਮੈਡੀਕਲ ਕੰਡੀਸ਼ਨ ਨਹੀਂ ਹੈ, ਉਹ ਵਰਤ ਜ਼ਰੂਰ ਰੱਖਣ। ਕਿਉਂਕਿ ਵਰਤ ਰੱਖਣ 'ਚ ਸਭ ਤੋਂ ਜ਼ਿਆਦਾ ਗਲਤੀ ਕਰਦੇ, ਫਲ ਫਰੂਟ ਸਭ ਕੁਝ ਖਾਓ, ਅਨਾਜ ਨਹੀਂ ਖਾਣਾ, ਠੀਕ ਹੈ, ਲਸਣ ਪਿਆਜ਼ ਤੋਂ ਬਚ ਕੇ ਰਹਿਣਾ ਹੈ।
ਤੇ ਜੇ ਕੋਈ ਗਲਤੀ ਕਰਦਾ ਕੋਈ ਵਿਧੀ ਵਿਧਾਨ ਜਾਂ ਕੁਛ, ਤਾਂ ਉਹਨਾਂ ਨੂੰ ਨੁਕਸਾਨ ਕੀ ਹੋ ਸਕਦਾ?
ਦੇਖੋ, ਵੈਸੇ ਕ੍ਰਿਸ਼ਨ ਜੀ ਨੁਕਸਾਨ ਨਹੀਂ ਕਰਦੇ, ਕ੍ਰਿਸ਼ਨ ਜੀ ਮਨਾ ਲੈਂਦੇ ਨੇ, ਕ੍ਰਿਸ਼ਨ ਜੀ ਹਮੇਸ਼ਾ ਸਮਝਾਉਂਦੇ ਬੁਝਾਉਂਦੇ ਨੇ। ਨੁਕਸਾਨ ਦੇਖੋ, ਗਲਤੀ ਕਰ ਉਹ ਤੁਹਾਡੇ ਪਾਪ ਕਰਮ 'ਚ ਜੁੜ ਜਾਂਦਾ। ਜਦ ਆਪਾਂ ਜਾਂਦੇ ਹਾਂ, ਕਹਿੰਦੇ ਕਿ ਚਿੱਤਰਗੁਪਤ ਬੈਠਾ ਹੈ, ਜਦ ਆਪਾਂ ਚੰਬੇ ਅੱਗੇ ਜਾਂਦੇ 84 ਮੰਦਿਰ, ਉਹ ਸਾਰਾ ਆਪਣਾ ਧਿਆਨ ਰੱਖਦਾ, ਆਪਣਾ ਬਹੀ ਖਾਤਾ ਚੈੱਕ ਕਰਦਾ ਹੈ। ਬਟ ਤੁਸੀਂ ਸਭ ਤੋਂ ਜ਼ਿਆਦਾ ਧਿਆਨ ਰੱਖਣਾ ਹੈ ਕਿ ਆਪਣਾ ਪਿਆਜ਼, ਲਸਣ ਇਸ ਚੀਜ਼ ਦਾ ਪ੍ਰਯੋਗ ਨਹੀਂ ਕਰਨਾ, ਸਾਤਵਿਕ ਭੋਜਨ ਦਾ ਹੀ ਭੋਗ ਲਗਾਉਣਾ ਹੈ। ਔਰ
pandit ji, ਕੀ ਸੁਨੇਹਾ ਇਸ ਵਾਰੀ ਭਗਤਾਂ ਨੂੰ ਫਿਰ ਤੁਹਾਡੇ ਵੱਲੋਂ?
ਮੈਂ ਸਿਰਫ ਇੱਕੋ ਹੀ ਕਹੂੰਗਾ ਕਿ ਭਗਵਾਨ ਸ਼ਿਵ ਦਾ ਜਿੰਨਾ ਹੋ ਸਕੇ ਉਸ ਦਿਨ ਉਹਨਾਂ ਓਮ ਨਮੋ ਭਗਵਤੇ ਵਾਸੁਦੇਵਾਏ ਦਾ ਤੁਲਸੀ ਦੀ ਮਾਲਾ ਤੇ ਵੱਧ ਤੋਂ ਵੱਧ ਜਾਪ ਕਰੋ ਔਰ ਉਹਦਾ ਪਰਿਣਾਮ ਕੁਝ ਹੀ ਦਿਨਾਂ 'ਚ ਆਪਣੇ ਘਰ 'ਚ ਤੁਸੀਂ ਦੇਖੋ। ਦੇਖੋ, ਇਸ ਦੇ ਵਿੱਚ ਕੇਕ ਤੋਂ ਬਚ ਕੇ ਮੱਖਣ ਮਿਸ਼ਰੀ ਦਾ ਭੋਗ ਹਰ ਸਾਲ ਲੱਗਦਾ ਹੈ, ਮੱਖਣ ਮਿਸ਼ਰੀ ਦਾ ਹੀ ਭੋਗ ਵੱਧ ਤੋਂ ਵੱਧ ਲਗਾਓ। ਇੱਕ ਚੀਜ਼ ਹੋਰ ਦੱਸਦੇ ਨੇ, ਜਿਨ੍ਹਾਂ ਨੂੰ ਵੀ ਥੋੜ੍ਹਾ ਜਿਹਾ ਬੱਚੇ ਸੰਬੰਧੀ ਜਿਹਨਾਂ ਨੂੰ ਦਿੱਕਤ, ਉਹ ਭਗਵਾਨ ਦੇ ਵਸਤਰ, ਲੱਡੂ ਗੋਪਾਲ ਦੇ ਵਸਤਰ ਕਿਸੇ ਵੀ ਮੰਦਿਰ ਜਿੱਥੇ ਲੱਡੂ ਗੋਪਾਲ, ਉੱਥੇ ਜ਼ਰੂਰ ਚੜ੍ਹਾ ਕੇ ਆਉਣ। ਜੈ ਸ਼੍ਰੀ ਰਾਮ।